ਸਤਿ ਸ੍ਰੀ ਅਕਾਲ, ਕੀ ਹਾਲ ਨੇ? ਹੁਣ ਆਪਾਂ ਦੁਕਾਨ ਨੂੰ ਲਾ ਕੇ ਲੌਕ, ਲਾਈਟ ਤਾਂ ਗਈ, ਲਾਈਟ ਚਲੀ ਗਈ ਆ। ਤੇ ਡੈਡੀ ਕਹਿੰਦਾ ਦਵਾਈ ਲੈ ਕੇ ਆਉਣੀ ਬਲੱਡ ਵਾਲੀ ਉੱਥੇ। ਇੱਥੇ ਕੀ ਨਾ ਸੇਵਾ ਕੇਂਦਰ ਜਿਹੇ ਨਹੀਂ ਹੁੰਦੇ ਜਿਹੜੇ, ਉੱਥੇ ਮਿਲਦੀ ਹੁੰਦੀ ਆ ਦਵਾਈ। ਤੇ ਕੇਰਾਂ ਤਾਂ ਮੈਨੂੰ ਲੱਗਿਆ, ਮੈਂ ਉਦੋਂ ਗਿਆ ਸੀ ਘਰੋਂ ਬਾਹਰ, ਬੰਦ ਸੀਗਾ। ਤੇ ਫਿਰ ਆਪਾਂ ਹੁਣ ਚਲੋ ਵੇਖ ਕੇ ਆਉਣੇ ਆ ਕੀ ਬਣਦਾ ਹੈਗਾ। ਜੇ ਹੋਏ ਤਾਂ ਲਿਆਵਾਂਗੇ ਤੇ ਜੇ ਨਾ ਹੋਏ ਤਾਂ ਕਹਿਣਾ ਕੀ ਆ। ਉਹ ਉੱਧਰ ਪਏ ਆ ਮੰਮੀ ਹੋਰ ਸਾਹਮਣੇ, ਸਕੂਟਰੀ ਗੱਲ ਭਰੀ ਪਈ ਆ। ਤੇ ਆਪਾਂ ਚੱਕਦੇ ਆ ਸਕੂਟਰੀ, ਵੇਖ ਕੇ ਆਉਣਾ। ਚਲੋ ਵੇਖਦੇ ਕੀ ਬਣਦਾ ਉੱਥੇ, ਤੁਹਾਨੂੰ ਦਿਖਾਉਣੇ ਜੇ ਖੁੱਲ੍ਹਾ ਹੋਇਆ ਕਿ ਨਹੀਂ, ਨਾਲੇ ਮੰਡੀ ਵਿਖਾ ਕੇ ਲਿਆਉਣਾ ਤੁਹਾਨੂੰ। ਆਏ ਸੀ ਆਪਾਂ ਉੱਥੇ ਦਵਾਈ ਲੈਣ, ਉਹ ਪਿੱਛੇ ਗੇਟ ਜਿਹੜਾ ਲੱਗਿਆ ਉਹ ਬੰਦ ਆ, ਗੇਟ ਹੈ ਨਹੀਂ ਗੇ। ਤੇ ਇੱਥੋਂ ਲੈ ਕੇ ਆਉਂਦੇ ਦਵਾਈ ਬਲੱਡ ਵਾਲੀ ਡੈਡੀ ਦੀ, ਬਲੱਡ ਵੱਧਦਾ ਡੈਡੀ ਦਾ, ਤੇ ਉਹਦੀ ਦਵਾਈ ਪੱਕੀ ਲੱਗੀ ਵੀ ਆ। ਤੇ ਮੰਡੀ ਸਾਹਮਣੇ, ਤੁਹਾਨੂੰ ਮੰਡੀ ਦਿਖਾਉਣਾ ਮੈਂ। ਆਹ ਵੇ ਮੰਡੀ 'ਚ ਕਣਕਾਂ ਕੁਣਕਾਂ ਆਈਆਂ ਪਈਆਂ, ਭਰੀ ਪਈ ਆ ਮੰਡੀ ਬਿਲਕੁਲ। ਹੁਣ ਜੋਰਾਂ ਸ਼ੋਰਾਂ ਤੇ ਚੱਲੀ ਜਾਂਦੀ ਆ ਵਾਢੀ। ਤੇ ਪਹਿਲਾਂ ਆਪਾਂ ਵੀ ਇੱਥੇ ਬਹੁਤ ਖੇਡਦੇ ਰਹੇ ਆ। ਘਰੇ ਆ ਗਏ ਆਪਾਂ, ਸਕੂਟਰੀ ਲਾਤੀ ਤੇ ਇੱਥੇ ਪੈਂਦੇ ਹੁੰਦੇ ਪਹਿਲਾਂ ਅਸੀਂ, ਆਹ ਕਮਰਾ ਹੁੰਦਾ ਸੀਗਾ ਇੱਥੇ। ਤੇ ਆਹ ਬਾਲਿਆਂ ਵਾਲੀਆਂ ਛੱਤਾਂ ਹੁੰਦੀਆਂ ਪਹਿਲਾਂ, ਅਜੇ ਹੈਗੀ ਆਪਣੇ। ਤੇ ਆ ਪਏ ਮੰਜੇ, ਇੱਥੇ ਫਰਿੱਜ ਫਰੁੱਜ ਲੱਗੀ ਹੁੰਦੀ ਸੀਗੀ ਤੇ ਇੱਥੇ ਪੈ ਜਾਂਦੇ ਸੀਗੇ ਵਧੀਆ ਨਜ਼ਾਰੇ ਨਾਲ, ਨਾਲੇ ਕਮਰਾ ਠੰਡਾ ਹੁੰਦਾ ਸੀਗਾ। ਤੇ ਚੱਲਦੇ ਆਂ ਗਾਂਹ, ਵੇਹਨੇ ਮੰਮੀ ਡੈਡੀ ਕੀ ਕਰ। ਲਾਈਟ ਦਾ ਥੋੜ੍ਹੇ ਜਿਹੇ ਦਿਨ ਹੀ ਆ, ਪਏ ਆ ਮੰਮੀ ਡੈਡੀ ਹੋਰੇ।
ਮੁੜ ਕੇ ਮੰਮੀ ਜਾਇਆ ਕਰਨੀ ਲਾਈਟ ਤਾਂ ਗਰਮੀ ਚ ਹੁਣ।
ਹੈਂ?
ਗਰਮੀ ਚ ਜਾਇਆ ਕਰਨੀ ਲਾਈਟ ਤਾਂ ਹੁਣ।
ਨਹੀਂ ਜਾਇਆ ਕਰਦੀ।
ਜਾਇਆ ਕਰੂਗੀ।
ਸਾਰੇ ਸੁੱਤੇ ਪਏ ਆ, ਭੋਲੇ ਵੀ ਪਈ ਆ, ਮੰਮੀ ਪਈ। ਉਹ ਹੈ ਨਹੀਂ ਸੀ ਦਵਾਈਆਂ ਵਾਲਾ, ਬੰਦ ਆ ਬਈ ਉਹ। ਹਾਂ, ਅੱਜ ਕੋਈ ਛੁੱਟੀ ਛਾਟੀ ਆ।
ਹਾਂ। ਅੱਜ ਕਾਹਦੀ ਛੁੱਟੀ ਆ ਉਹਨਾਂ ਨੂੰ?
ਪਤਾ ਨਹੀਂ, ਕੋਈ ਛੁੱਟੀ ਹੋਊਗੀ ਆਪਦੀ ਉਪਦੀ ਇਹਨਾਂ ਦੀ। ਬਾਕੀ ਉਹ ਠੇਕੇ ਤੇ ਆ ਨਾ ਕੁੜੀ ਉਹ। ਫੁੱਲ ਹਵਾ ਆਉਂਦੀ ਆ ਹਨਾ, ਵਾਧੂ ਹਵਾ ਆਉਂਦੀ ਆ।
ਹਵਾ ਤਾਂ ਬਹੁਤ ਹੁੰਦੀ।
ਪੱਖਾ ਛੱਡਣ ਦੀ ਲੋੜ ਪੈਂਦੀ ਆ?
ਹੈਂ, ਪੱਖਾ ਛੱਡਣ ਦੀ ਤਾਂ ਲੋੜ ਹੈ ਨਹੀਂ ਗੀ ਫਿਰ, ਹੈਂ। ਜਦੋਂ ਗਰਮੀ ਹੋਵੇ ਉਦੋਂ ਤਾਂ ਫਿਰ ਐਂ ਹੁੰਦਾ ਹੀ ਹੈ ਗਰਮੀ। ਨਹੀਂ ਤਾਂ ਹਵਾ ਪੂਰੀ ਵਗੀ ਜਾਂਦੀ ਹੈ।
ਹੂੰ ਹੂੰ, ਪੂਰੀ ਵਧੀਆ।
ਹਾਂ।
ਬਣਾਈ ਜਾਂਦੇ ਤੂੜੀਆਂ ਹਨਾ, ਤੂੜੀ ਵੀ ਨਾਲ ਦੀ ਨਾਲ ਚੱਕ ਦਿੰਦੇ ਆ। ਆਹ ਤੁਹਾਨੂੰ ਦਿਖਾਵਾਂ, ਵੇਖ ਲਓ। ਆਹ ਘੇਰਾ ਵੱਢਿਆ ਪਿਆ ਕਣਕ ਦਾ, ਉਹ ਉਧਰ ਗਾਂਹ ਤੂੜੀ ਬਣਾਈ ਜਾਂਦੇ ਆ, ਉਹ ਉੱਥੇ ਜੇ ਦਿਸ ਗਿਆ ਤਾਂ। ਉਹ ਵੇ, ਉਹ ਵੇ, ਉਹ ਵੇ, ਉਹ ਵੇ, ਦਿਸ ਗਿਆ, ਦਿਸ ਗਿਆ, ਦਿਸ ਗਿਆ। ਉਹ ਉੱਥੇ ਤੂੜੀ ਬਣਾਈ ਜਾਂਦੇ ਆ ਇਹ ਤੂੜੀ। ਹੁਣ ਟਾਈਮ ਹੋ ਗਿਆ ਮੰਮੀ ਦੀ ਦਵਾਈ ਦਾ ਤੇ ਆਪਾਂ ਚੱਕ ਲਈਏ ਦਵਾਈ। ਆਹ ਦਵਾਈ ਆ, ਵਿੱਚ ਡਿੱਗੀ ਪਈ ਵਿਚਾਰੀ। ਪਾਣੀ ਪਾ ਲਈਏ ਗਲਾਸ 'ਚ। ਠੰਡਾ ਹੀ ਪੀਣਾ ਨਾ?
ਲਿਆ, ਪਾਣੀ ਤਾਂ ਠੰਡਾ ਜਿਹੜਾ ਮਰਜ਼ੀ ਲਿਆ।
ਚਲੋ, ਬੀਣੇ ਆਪਾਂ ਫੜਦੇ ਆ ਐਡਜਸਟਮੈਂਟ ਨਾਲ।
ਲੈਨੇ ਮੰਮੀ ਦਵਾਈ। ਚੱਲ।
ਕੌਲੀ ਜਿਹੀ ਨਹੀਂ ਲੈ ਕੇ ਢੱਕਣ ਚ ਭਰ ਕੇ ਲੈਣਾ।
ਕਿਵੇਂ? ਮੈਂ ਭਾਲ ਕੇ ਲਿਆਵਾਂ ਢੱਕਣ ਜਾਂ ਕਿੱਥੇ ਦਾ ਹੈ?
ਢੱਕਣ ਚ ਭਰ ਕੇ ਲਿਆ। ਉੱਤੇ ਹੀ ਸੀ ਉਹਦੇ ਕੱਲ।
ਹੁਣ ਉਹ ਡਿੱਗੀ ਪਈ ਸੀਗੀ ਆਹ ਵੇ ਫਰਿੱਜ ਚੋਂ ਨਿਕਲ ਕੇ।
ਮੈਂ ਤਾਂ ਫਰਿੱਜ 'ਚ ਰੱਖੀ ਨਹੀਂ ਦਵਾਈ, ਡੁੱਲੀ ਵੀ ਹੋਊ ਮੈਨੂੰ ਲੱਗਦਾ ਫਿਰ।
ਡੁੱਲੀ ਤਾਂ ਨਹੀਂ ਹੋਣੀ। ਇਹ 'ਚ ਤਾਂ ਹੈ ਨਹੀਂ ਢੱਕਣ। ਜਿਹੜਾ ਢੱਕਣ ਮੇਰੀ ਨਿਗਾਹ 'ਚ ਤਾਂ ਪਿਆ ਸੀਗਾ। ਹੁਣ ਫਿਰ ਕੀ ਲਿਆਵਾਂ ਮੈਂ? ਚਮਚਾ ਲਿਆਵਾਂ?
ਹੈ ਨਹੀਂ, ਹੈ ਨਹੀਂ ਢੱਕਣ।
ਹਾਂ, ਕੀ ਲਿਆਵਾਂ?
ਹੈਂ?
ਓ ਕੀ?
ਚਮਚਾ ਲਿਆ ਦੇ, ਚਮਚਾ ਲਿਆ ਦੇ।
ਚਮਚੇ ਨੇ ਕੰਮ ਸਾਰਨਾ ਪੈਣਾ ਹੁਣ ਤਾਂ। ਲੋ ਚਮਚਾ।
ਉਹ ਢੱਕਣ ਦਾ ਬੜਾ ਵਧੀਆ ਪਰ ਕੇ ਉੱਤੇ ਹੀ ਉਹ
ਹਾਂ। ਉਹ ਮੈਂ ਵੇਖਿਆ ਤਾਂ ਸੀਗਾ ਨੀਲੀ ਜੀ, ਉਹ ਤੇ ਹਰੀ ਜੀ ਹੈ, ਧਾਰੀ ਹੋਣੀ ਵੀ ਆ।
ਟੱਕਰ ਉਧਰ ਸਿੱਟਿਆ ਪਿਆ।
ਬਾ ਹਾਂ, ਉੱਥੇ ਪਿਆ ਬਈ ਉਹ।
ਉਹ ਹੋਰ ਆ।
ਕੀ ਲੱਗਦਾ ਇਹ ਦਵਾਈ ਨਾਲ ਪਿਆ ਫਰਕ?
ਫਰਕ ਤਾਂ ਮਹਾਰਾਜ ਨੂੰ ਪਤਾ ਬਸ, ਆਪਾਂ ਨੂੰ ਕੀ ਪਤਾ।
ਇਹ ਚੱਕ ਬਈ। ਆਪਾਂ ਪੀਨੇ ਚਾਹ। ਚਾਹ ਪਹਿਲਾਂ ਤੋਂ ਪੀਤੀ ਸੀਗੀ ਤੇ ਆਪਣੇ ਤੁਹਾਨੂੰ ਪਤਾ ਪਿੰਡਾਂ 'ਚ ਥਰਮੋਸ਼ ਭਰ ਕੇ ਰੱਖ ਲੈਂਦੇ ਆ ਤੇ ਪੀ ਜਾਂਦੇ ਬੈਠੇ। ਹੁਣ ਆ ਗਏ ਆਪਾਂ ਫੇਰ ਆਪਣੇ ਟਿਕਾਣੇ ਤੇ, ਤੇ ਬਹਿੰਦੇ ਆ ਇੱਥੇ। ਲਾਈਟ ਤਾਂ ਗਈ ਵੀ ਆ, ਵੀ ਪੱਖੇ ਬੰਦ ਆ, ਤੇ ਬਹਿ ਕੇ ਚਲੋ ਕੋਈ ਨਾ ਕੋਈ ਟਾਈਮ ਪਾਸ ਕਰਦੇ ਆ। ਕਪਿਲ ਸ਼ਰਮਾ ਸ਼ੋਅ ਵੇਹਣੇ ਆ ਤੇ ਚਲੋ ਵੇਹਣੇ ਆ ਕੀ ਬਣਦਾ ਅੱਜ ਸਾਰੇ ਦਿਨ ਦਾ ਰੂਟੀਨ। ਭੋਲੇ ਲੈ ਕੇ ਆਈਏ ਚਾਹ ਦੁਪਹਿਰ ਵਾਲੀ। ਕਦੋਂ ਕੀਤੀ ਆ ਚਾਹ?
2
2 ਵਜੇ। ਠੀਕ ਆ। ਕਿੰਨਾ ਟਾਈਮ ਸੁੱਤੀ ਅੱਜ ਫਿਰ?
ਅੱਜ ਮੈਂ 1 ਘੰਟਾ।
ਬਸ। ਨਹੀਂ, ਕਿੰਨੇ ਵਜੇ? 10 ਵਜੇ ਪੈ ਜਾਂਦੀ ਆ। ਨਹੀਂ, ਇਹ 10 ਵਜੇ ਪੈ ਕੇ ਫਿਰ ਇਹ 2 ਵਜੇ ਉੱਠਦੀ ਆ, ਹੈਨਾ?
11 ਵਜੇ।
11 ਵਜੇ। ਤੇ ਜੇ ਚਾਹ ਨਾ ਬਣਾਉਣੀ ਹੋਵੇ ਕਿੰਨੇ ਵਜੇ ਤਾਈਂ ਸੁੱਤੀ ਰਹੇਗੀ?
ਹਾਂ।
ਕਿੰਨੇ ਵਜੇ ਤਾਈਂ ਸੁੱਤੀ ਰਹੇਗੀ?
ਛੇਤੀ ਉੱਠ।
ਹੈਂ?
2, 3 ਵਜੇ।
3 ਵਜੇ ਤਾਈਂ? 3 ਵਜੇ ਤਾਈਂ ਸੁੱਤੀ ਰਹੂਗੀ ਇਹ ਭੋਲੇ ਸਾਡੀ, ਹੈਨਾ?
ਕਦੇ 2:30 ਵਜੇ ਉੱਠ ਖੜਦੇ।
ਹੈਂ?
ਕਦੇ 2:30 ਵਜੇ ਉੱਠ ਜਾਂਦੇ।
ਹੂੰ। ਹੁਣ ਇਹ ਤੱਤੀ ਤੱਤੀ ਚਾਹ ਲੈ ਕੇ ਆਈ ਆ, ਸਿਰੇ ਤਾਈਂ ਲਾ ਕੇ ਗਲਾਸ। ਮੰਮੀ ਹੋਰੀ ਕੀ ਕਰੀ ਜਾਂਦੇ?
ਚਾਹ ਪੀ ਲੈਂਦੇ।
ਚਾਹ ਪੀ ਜਾਂਦੇ ਆ। ਤੂੰ ਪੀ ਲਈ?
ਪੀ ਲਈ।
ਹੈਂ? ਪੀ ਲੈ ਫਿਰ ਤੱਤੀ ਤੱਤੀ ਚਾਹ।
ਠੰਡੀ ਪੀਣੀ।
ਕਿਉਂ? ਤੱਤੀ ਚਾਹ ਪੀਣੀ ਹੁੰਦੀ ਆ ਕਮਲੀਏ। ਮੂੰਹ ਥੋੜਾ ਮੱਚੂਗਾ, ਫੂਕਾ ਮਾਰ ਮਾਰ ਪੀ। ਵੇਖੋ ਬਾਹਰ ਕਿੰਨਾ ਬੱਦਲ ਹੋਇਆ ਪਿਆ, ਵਧੀਆ ਮੌਸਮ ਠੰਡਾ ਠੰਡਾ ਬਣਿਆ ਪਿਆ, ਸੋਹਣਾ ਬਣਿਆ ਪਿਆ ਨਾ ਮੌਸਮ। ਦੇਖ।
ਚਾਹ ਪਕੌੜੇ ਖਾਣ ਵਾਲੇ ਆ।
ਕੀ ਆ? ਪਕੌੜੇ?
ਪਕੌੜੇ ਖਾਣ ਨੂੰ ਕਹਿੰਦੀ ਭੋਲੇ ਚਾਹ ਨਾਲ। ਠੀਕ ਹੈ, ਠੀਕ ਹੈ। ਚਲੋ ਹੁਣ ਆਪਾਂ ਪੀਨੇ ਚਾਹ। ਚਾਹ ਆਪਣੀ ਆ ਗਈ ਆ। ਭੋਲੇ ਲਿਆਈ ਨੂਣ ਮਿਰਚ ਮਸਲ ਕੇ ਰੋਟੀਆਂ ਤੇ ਚਾਹ ਦੇ ਨਾਲ ਖਾਂਦੇ ਆ। ਦੁਪਹਿਰੇ ਜਿਹਾ ਸਵਾਦ ਲੱਗਦਾ ਉੱਤੇ ਨੂਣ ਮਿਰਚ ਮਸਲ ਕੇ ਰੋਟੀ ਦੇ, ਤੇ ਵਧੀਆ ਘੈਂਟ ਬਣ ਜਾਂਦਾ। ਇੱਕ ਸਬਜ਼ੀ ਵੀ ਟਿੰਡੋ ਦੀ ਸੀ, ਉਹ ਤਾਂ ਊਂ ਆਪਾਂ ਖਾਂਦੇ ਨਹੀਂ ਗੇ। ਟਿੰਡੋ I don't like. ਤੇ ਮਿਰਚਾਂ ਵਾਲੇ ਕਹਿੰਦੀ ਭੋਲੇ, ਕਹਿੰਦੀ ਪਰੌਂਠੇ ਤਾਂ ਹਜੇ ਬਣਨੇ ਨਹੀਂ, ਮਿਰਚਾਂ ਵਾਲੀਆਂ ਰੋਟੀਆਂ ਜ਼ਰੂਰ ਬਣ ਜਾਣਗੀਆਂ ਕਹਿੰਦੀ ਮਲ ਕੇ ਉੱਤੇ। ਘੈਂਟ ਕੰਮ ਆ, ਚਾਹ ਨਾਲ ਬੜੇ ਸਵਾਦ ਲੱਗਦੇ ਭੋਲੇ। ਤੂੰ ਖਾਂਦੀ ਹੁੰਦੀ ਹੈਂ? ਚਲ ਵਧੀਆ, ਬਹੁਤ ਘੈਂਟ ਆ। 5 ਵੱਜ ਗਏ ਆ। ਭੋਲੇ ਮਾਲ ਵੇਖ ਕੇ ਹਟ ਗਿਆ ਤੇ ਨਾਲੇ ਅਸੀਂ ਦੋਨੇ ਹੁਣੇ ਆਟਾ ਲੱਦ ਕੇ ਹਟੇ ਆ, ਸ਼ਾਰਟ ਬਣਾ ਲਿਆ ਉਹਦਾ ਅਸੀਂ। ਤੇ ਇਹ ਇੱਥੋਂ ਕਿਹੜੀ
ਵੇਖੀ ਕਿ ਆਲੂ ਉਬਲਣੇ ਧਰ।
ਹੈਂ?
ਆਲੂ ਉਬਲਣੇ ਧਰ ਮੈਨੂੰ ਕਿਹਾ।
ਆਲੂ।
ਹਾਂ, ਲਸਣ ਗੰਢਾ ਫੜਾ ਦੇ।
ਹੁਣ ਕਰਦੇ ਸਬਜ਼ੀ ਦੀ ਤਿਆਰੀ।
ਇਹਨੂੰ ਬੰਨ ਦੇ ਤਾਂ ਹਾਂ।
ਦਿਸਣੀ ਹਟ ਗਿਆ ਸੀਗਾ।
ਬੰਨ ਕੇ ਤਾਂ ਹੱਥਾਂ ਤੇ ਆਲੂ
ਨਹੀਂ ਚੱਲਦਾ ਕਿ ਚੱਲੂਗਾ?
ਚੱਲਦੀ ਚੱਲੀ ਤਾਂ ਜਾਂਦਾ, ਫੁੱਟੀ ਤਾਂ ਜਾਂਦਾ।
ਮਨੀ ਪਲਾਂਟ ਇਹਨੂੰ ਕਹਿੰਦੇ ਪੈਸੇ ਲੱਗਦੇ ਆ। ਕਿੰਨੇ ਲੱਗੇ ਹੁਣ ਤਾਈਂ?
ਚਲ ਕੋਈ ਨਹੀਂ, ਕਿਤੇ ਤਾਂ ਲਾਊਗਾ ਹੀ ਪ੍ਰਮਾਤਮਾ ਸੱਚੇ ਪਾਤਸ਼ਾਹ।
ਇਹਨੂੰ ਦੋ ਪਹਿਲਾਂ ਤਾਂ ਕੱਟਾ ਜਾ ਕੇ ਆਲੇ ਕੱਟਾ ਮੱਝ ਦੇ। ਇਹ ਵੱਢ ਦਿੰਦੇ ਆ ਲਿਆ ਕੇ ਉਧਰੇ ਪਸ਼ੂ।
ਤੇ ਵੱਢਦੇ ਹੀ ਆ, ਹੋਰ ਕੀ ਕਰਦੇ ਆ।
ਲੋਕੀ ਵੇਚੀ ਜਾਂਦੇ ਰਹਿੰਦੇ ਆ।
ਹਾਂ, ਵੇਚੀ ਜਾਂਦੇ ਕਮਲੇ, ਸਾਫ ਕਰਾਈ ਜਾਂਦੇ ਆ।
ਤੇ ਇੱਧਰ ਤਾਂ ਛੱਡ ਦੇਣ, ਮਰਾਉਣ ਨੂੰ ਤਾਂ ਉਹਨਾਂ ਨੂੰ ਚੰਗਾ ਹੀ ਆ।
ਹੂੰ।
ਤੂੰ ਕੀ ਕਰਨ ਲੱਗ ਗਈ?
ਆ ਤੇ ਤੇਰਾ ਹੱਥ ਲੰਮਾ, ਇਹਨੂੰ ਤਾਂ ਨੂੰ ਐ ਕਰਦੇ, ਤੋੜ ਨਾ ਨਹੀਂ ਜਾਂ ਉਹਦੇ।
ਭੋਲੇ ਕੀ ਕਰਨ ਲੱਗ ਗਈ?
ਹੁਣ ਕੋਈ ਟਿੰਡੋ ਨਹੀਂ ਖਾਂਦਾ ਹੈਗਾ।
ਹੈਂ?
ਟਿੰਡੋ ਨਹੀਂ ਖਾਂਦੇ ਹੈਗੇ।
ਤੇ ਤੂੰ
ਮੈਂ ਤਾਂ ਇੰਨੇ ਲਿਆਂਦੇ ਆ, ਮੈਂ ਤਾਂ ਖਾਂਦਾ ਹੀ ਨਹੀਂ।
ਹੈਂ?
ਮੈਂ ਤਾਂ ਖਾਂਦੀ ਨਹੀਂ।
ਤੂੰ ਖਾਂਦੀ ਨਹੀਂ ਟਿੰਡੋ?
ਜਿਹੜੇ ਖਾਂਦੇ ਉਹ ਵੀ ਨਹੀਂ ਖਾਂਦੇ।
ਤਾਂਹੀਓ ਤਾਂ ਆਪਣੇ 32 ਗੁਣ ਮਿਲੇ ਸੀਗੇ।
ਜਿਹੜੇ ਖਾਂਦੇ ਉਹ ਵੀ ਨਹੀਂ ਖਾਂਦੇ।
ਹੂੰ।
ਜਿਹੜੇ ਖਾਂਦੇ ਉਹ ਵੀ ਨਹੀਂ।
ਉਹ ਵੀ ਨਹੀਂ ਖਾਂਦੇ ਗੇ। ਅੱਛਾ, ਅੱਜ ਫੇਰ ਹੁਣ ਕੀ ਇਰਾਦਾ ਤੇਰਾ? ਆਲੂ? ਕੱਲੇ ਆਲੂ? Very good, very good, very good. ਬਹੁਤ ਨੇ।
ਪਾਣੀ ਕੁੜੀ ਜਮਾ ਪਤਲੀ ਜਿਹੀ ਸਬਜ਼ੀ ਨਾ ਬਣਾਈ, ਮੈਂ ਦਿਖਾ ਕਿੰਨੇ ਕਾ।
ਇੰਨੇ ਕੁ ਪਾਏ ਹਨ।
ਹੋਰ ਪਾ ਲਾ ਇੱਕ ਦੋ, ਕੋਈ ਨਹੀਂ, ਹੋਰ ਪਾ।
ਪਾਪਾ ਹੀ ਰਹਿੰਦੀ ਹੈ, ਮੈਨੂੰ ਪਤਾ ਹੀ ਹੈ।
ਪਾ ਲੈ ਇੱਕ ਦੋ ਆਲੂ ਹੋਰ ਪਾ ਲਾ।
ਆਲੂ ਵਾਲੀ ਨਹੀਂ ਕੋਈ ਖਾਂਦਾ।
ਖਾ ਲੈ ਆਲੂ ਉਬਲੇ ਤਾਂ ਵੀ ਖਾ ਲਈਦੇ ਆ ਚੱਕ ਕੇ। ਬਸ ਬਹੁਤ ਆ, ਚੀਰ ਲਾ, ਚੀਰ ਕੇ
ਚੀਰ ਕੇ ਵਾਲਣੇ।
ਚੀਰ ਕੇ ਫਿਰ ਨਿਕਲ ਜਾਂਦਾ ਸਾਰਾ ਕੁਝ ਬਾਦੀ ਜੀ।
ਹੂੰ ਹੂੰ।
ਖੁੱਲੇ ਜਿਹੇ ਭਾਂਡੇ ਚ ਪਾ ਧਰਦੀ ਜਾਂਦੇ ਨਾ ਧਰੀ ਫਰਾਈ ਪੈਨ ਚ।
ਹੁਣ ਵੇਂਹਦੇ ਫਿਰਦੇ ਸਾਡੀ ਛੋਟੀ ਜੀ ਖੇਤੀਬਾੜੀ। ਬੱਲਾਂ ਲਾਈਆਂ ਸੀਗੀਆਂ ਇੱਥੇ। ਕਿੰਨੇ ਦਿਨ ਹੋ ਗਏ? 2-3 ਦਿਨ ਹੋ ਗਏ ਨਾ? ਉਹ 4-5 ਦਿਨ, 6-7 ਦਿਨ ਹੋ ਗਏ।
ਹੋ ਗਈ ਸੀ ਸ਼ਾਦਾ ਨਾ।
ਠੀਕ ਆ। ਆਹ ਵੀ ਉੱਗ ਰਹੀਆਂ। ਇਹ ਕਾਹਦੀਆਂ? ਉਹ ਉੱਥੇ ਟਮਾਟਰਾਂ ਦਾ ਬੂਟਾ ਹੈਂ, ਕੱਦੂ।
ਕੱਦੂ। ਕੱਦੂ।
ਠੀਕ ਆ। ਆਹ ਕਵਾਰ ਲੱਗਿਆ ਵਾ। ਆਹ ਕਵਾਰ ਬਹੁਤ ਵੱਧਦਾ ਇੱਥੇ ਸਾਡੇ ਲੱਗਿਆ ਵਾ ਜਿਹੜਾ,
ਇਹਦਾ ਪੱਟ ਤਾ ਇਹ ਤਾਂ।
ਬਹੁਤ ਫੈਲ ਗਿਆ ਸੀ ਇਹ। ਹੁਣ ਵੀ ਫੈਲੀ ਜਾਊਗਾ, ਤਾਂ ਪਾਣੀ ਮਿਲਣ ਲੱਗ ਗਿਆ ਇਹਨੂੰ ਚੰਗੀ ਤਰ੍ਹਾਂ ਹੁਣ।
ਹਾਂ।
ਫੁੱਲ ਬੜੇ ਲੱਗਦੇ ਨੂੰ।
ਥੋੜਾ ਜ਼ਹਿਰ ਹੀ ਆ।
ਜ਼ਹਿਰ ਆ ਇਹ ਚ।
ਜ਼ਹਿਰ ਆ ਵਿੱਚ।
ਹੂੰ।
ਆ ਵੱਢਣ ਵਾਲੀ ਆ, ਦਾਹ ਨਾਲ ਲਾਣੀ ਆ ਸਾਰੀ, ਹਨਾ?
ਹੂੰ।
ਦਾਹ ਨਾਲ ਵੱਢ।
ਆਥਣ ਹੋ ਗਿਆ। ਕਿੰਨੇ ਵੱਜ ਗਏ? 6:30 ਹੋਣ ਵਾਲੇ ਆ। ਲਾਲ ਨਾਲ ਲੱਗ ਗਈ ਰੋਟੀ ਭੱਲੇ।
ਸਬਜ਼ੀ ਸੋਹਣੀ ਲੱਗਦੀ।
ਭੋਲੇ ਬਣਾ ਰਹੀ ਹੈ ਸਬਜੀ। ਚਲੋ ਚਲੋ ਚਲੋ, ਸਬਜੀ ਸਬਜੀ ਚਾਤੀ ਸਬਜੀ। ਕਿੱਧਰ ਭੱਜ ਗਈ ਤੂੰ? ਮੇਰੇ ਮਗਰ ਤਾਂ ਦੱਸਦੀ ਵੀ ਨਹੀਂ ਗੀ। ਕਿੰਨਾ ਟਾਈਮ ਲੱਗੂਗਾ ਹੋਰ? ਹੈ
ਮੈਂ ਭੁੱਲ ਗਈ।
ਆਲੂ ਪਾਰਟੀ ਚੱਲੀ ਜਾਂਦੀ ਹੈ, ਆਲੂ ਖਾ ਰਹੇ ਆ।
ਲੈ ਨੂਨ ਲਾ ਦੇ ਮਾਂ।
ਹੈਂ, ਨੂਨ ਲਾ ਦੇ। ਆ ਭੋਲੇ, ਕੀ ਕਰ ਰਹੀ ਆ ਤੂੰ?
ਫਲੈਨ ਛਿੜਕਦੀ ਹੈ।
ਫਨੈਲ ਮੱਖੀਆਂ ਤੇ ਹਮਲਾ ਕਰ ਰਹੀ ਆ ਭੋਲੇ। ਨਿਸ਼ਾਨਾ ਤਾਂ ਲੱਗਦਾ ਨਹੀਂ ਪਿਆ ਤੇਰਾ।
ਇੱਧਰ ਨਾ ਪਾ। ਲੈ, ਨਕਲੀ ਥੋੜੀ ਆ, ਜ਼ਹਿਰ ਤਾਂ ਜ਼ਹਿਰ ਹੀ ਹੁੰਦੀ ਆ।
ਜ਼ਹਿਰ ਆ ਇਹ, ਬਾਹਰ ਰਹਿਣ ਦੇ, ਬਹੁਤ ਆ।
ਲੈ, ਨਕਲੀ ਥੋੜੀ ਆ, ਜ਼ਹਿਰ ਤਾਂ ਜ਼ਹਿਰ ਹੀ ਹੁੰਦੀ ਆ।
ਜ਼ਹਿਰ ਆ ਇਹ, ਬਾਹਰ ਰਹਿਣ ਦੇ, ਬਹੁਤ ਆ। ਹੁਣ ਮੁਸ਼ਕ ਮਾਰੀ ਜਾਊ। ਹੱਥ ਨੇ ਕਿਵੇਂ ਬੈਠੋਗੇ ਤੁਸੀਂ? ਹਾਂ,
ਉਹ ਤਾਂ ਕਹਿੰਦੀ ਸਮੈਲ ਸੋਹਣੀ ਆਉਂਦੀ ਆ।
ਵੇਖ ਲਓ।
ਸਮੈਲ ਸੋਹਣੀ ਆਉਂਦੀ ਆ।
ਬਸ ਇੰਨੇ ਆਲੂ ਕੱਢੇ ਸੀ ਇਹਨੇ ਬਾਹਰ।
ਰੱਖੇ ਨੀ ਇਹਨੇ ਜ਼ਿਆਦਾ, ਆਖਿਆ ਸੀ ਮੈਨੂੰ ਕਿ ਰੱਖ ਲਈ।
ਰੱਖ ਲੈਂਦੀ 10-12 ਆਲੂ ਐ। ਤੈਨੂੰ ਪਤਾ ਢਿੱਡ ਮੇਰਾ ਕਿੱਡਾ ਵਾ, ਕਿੱਡੇ ਕਿੱਡੇ ਢਿੱਡ ਆ।
ਮੈਨੂੰ ਪਤਾ ਨਹੀਂ ਸੀ ਪਤਲੇ ਪਤਲੇ ਆ ਨਾ ਆਲੂ ਵੱਧ ਖਾਣੇ।
ਤੈਨੂੰ ਪਤਾ ਨਹੀਂ ਨਿੱਕੇ ਨਿੱਕੇ ਢਿੱਡ ਵਾਲਿਆਂ ਨੇ ਆਲੂ ਖਾਣੇ ਆ? ਹੈਂ?
ਬੋਲ।
ਤੈਨੂੰ ਇੰਨਾ ਨੀ ਪਤਾ ਲੱਗਿਆ ਵੀ ਨਿੱਕੇ ਢਿੱਡ ਵਾਲਿਆਂ ਨੇ ਖਾਣੇ ਆ?
ਅਸੀਂ ਤਾਂ ਘੱਟ ਹੀ ਖਾਂਦੇ ਆ।
ਅਸੀਂ ਤਾਂ ਘੱਟ ਹੀ ਖਾਂਦੇ ਅਸੀਂ ਨੀ ਇੰਨਾ ਖਾਂਦੇ।
ਡੈਡੀ
ਡੈਡੀ ਗਿਆ।
ਤੇ ਰੋਟੀ?
ਰੋਟੀ ਕਹਿੰਦਾ ਨਹੀਂ ਖਾਣੀ।
ਕਿਉਂ?
ਦਿਨੇ ਵੱਧ ਖਾ ਲਈ ਰੋਟੀ ਉਹਨੇ ਇੱਕ ਬਸ।
ਸੰਦੇਹ ਹੀ ਉੱਠ ਗਿਆ ਹੁੰਦਾ।
ਹੋਰ।
ਠੀਕ ਆ, ਠੀਕ ਆ।
6:15 ਉਹਦਾ ਯਾਰ ਖੜਾ ਸੀ ਉੱਥੇ।
ਆੜੀ।
ਆੜੀ ਉਹਦਾ।
ਅੱਛਾ।
ਹੂੰ।
ਫੋਨ ਲਾਇਆ ਸੀ।
ਆਲੂ ਉਲੂ ਖਾ ਲਏ, ਸੈੱਟ ਹੋ ਗਏ। ਦਾਲ ਬਣ ਗਈ, ਦਾਲ ਬਣੀ ਜਾਂਦੀ ਆ। ਇਹ ਤੋਂ ਬਾਅਦ ਬਣੂਗੀ ਰੋਟੀ, ਫੇਰ ਆਪਾਂ ਖਾਵਾਂਗੇ ਰੋਟੀ। ਹਜੇ ਤਾਂ ਦਿਨ ਖੜੀ ਖਾ ਲੈਂਦੇ ਹਾਂ ਉਹਦਾ ਰੋਟੀ ਆਪਾਂ। 7 ਵਜੇ ਨੂੰ ਤਿਆਰ ਹੋ ਜੂ ਹਨਾ? 7 ਵਜੇ ਨੂੰ ਤਿਆਰ ਹੋ ਜੂ, ਉਦੋਂ ਨੂੰ ਲਾਈਟ ਆ ਜੂਗੀ ਤੇ ਉਦੋਂ ਬਹਿ ਕੇ ਖਾਂਦੇ ਹਾਂ ਰੋਟੀ, ਨਾਲੇ ਫੋਨ ਫਾਨ ਚਾਰਜ ਲਾਵਾਂਗੇ। ਤੇ ਬਣੇ ਰਹੋ ਜੇ ਨਾਲ। ਆਪਣੇ ਕੋਲੇ ਹੁਣੇ ਹੁਣੇ ਬ੍ਰੇਕਿੰਗ ਨਿਊਜ਼ ਆਈ ਆ ਮੰਮੀ ਵੱਲੋਂ ਵੀ ਭੋਲੇ ਕੁਛ ਕਰ ਰਹੀ ਆ, ਟਿੱਕੀਆਂ ਬਣਾ ਰਹੀ ਆ, ਵੀ ਭੋਲੇ ਤੇ ਹਮਲਾ ਕੀਤਾ ਜਾਵੇ। ਚਲੋ ਆਪਾਂ ਭੋਲੇ ਤੇ ਹੱਲਾ ਬੋਲਦੇ ਆ। ਆ ਗਈ। ਓ ਹੋ ਹੋ ਹੋ, ਵੇਖੋ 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 ਵੇਖੋ। ਹਟ ਜਾ, ਬੈਕ ਕੈਮਰਾ। ਨਹੀਂ ਲੈ ਰਹੀ। ਆ ਭੋਲੇ ਦੀਆਂ ਟਿੱਕੀਆਂ ਬਣ ਰਹੀਆਂ ਤਵੇ ਤੇ। ਤੇ ਚਲੋ ਬਹੁਤ ਸੋਹਣੀਆਂ ਬਣਾਈਆਂ। ਜੇ ਇਹਨੂੰ ਆਪਾਂ ਕਹਾਂਗੇ ਵੀ ਖਰਾਬ ਆ, ਫੇਰ ਇਹ ਗੁੱਸੇ ਹੋ ਜਾਂਦੀ ਆ।
ਮੈਂ ਆਪ ਹੀ ਕਹੀ ਜਾਂਦਾ ਖਰਾਬ।
ਹੁਣ ਤਾਂ ਇਹ ਆਪ ਹੀ ਕਹੀ ਜਾਂਦਾ ਨਾ, ਮੈਂ ਕਹੂੰਗਾ ਤਾਂ ਫੇਰ ਗੁੱਸਾ ਚੜੂਗਾ ਨਾ। ਹੁਣ ਇਹ ਵੀਡੀਓ ਦੇ ਮੂਹਰੇ ਹੀ ਕਹਿੰਦੀ ਆ। ਇੱਕ ਟਿੱਕੀ ਤਾਂ ਮੇਰੀ ਆ ਨਾ, ਤੂੰ ਕਿੰਨੀ ਖਾਏਂਗੀ?
ਦੋ ਦੋ।
ਐਂ ਕਰੀਂ, ਤੂੰ ਆ ਤਵੇ ਤੋਂ ਲਾਹ ਲਾਹ ਖਾ ਲਈਂ, ਚਿੰਬੜਿਆ ਵਾ ਜਿਹੜਾ। ਹੈਂ? ਤੈਨੂੰ ਕੀ ਸੁੱਝਿਆ ਇਹ? ਟਿੱਕੀਆਂ ਐ ਥੋੜਾ ਬਣਦੀਆਂ ਹੁੰਦੀਆਂ ਗਾ। ਟਿੱਕੀਆਂ ਨੂੰ ਬੇਸਣ ਲਾ ਕੇ, ਤੇਲ ਪਾ ਕੇ ਫੇਰ ਬਣਦੀਆਂ।
ਬੇਸਣ ਨਹੀਂ ਜੀ, ਮੈਦਾ
ਲੈ ਆ।
ਮੈਦਾ ਲੱਗਦਾ ਹੁੰਦਾ।
ਓ ਬਾਹਲੇ ਪੰਗੇ ਲੈਣੀ ਆ ਤੂੰ ਵੀ। ਓ ਹੋ ਹੋ ਹੋ। ਵਾਹ ਜੀ ਵਾਹ, ਵਾਹ ਤੇਰੀਆਂ ਟਿੱਕੀਆਂ ਭੋਲੇ। ਦੇਖ ਦੇਖ ਚੜ੍ਹਦੀ। ਨਹੀਂ ਓਏ, ਦੇਖ ਦੱਤਾਂ ਖਰਚਣਾ ਲਾਉਂਦੀ ਵੇਖ। ਹੁਣ ਕੀ ਮਿਲ ਜੂਗਾ ਤੈਨੂੰ ਇਹ ਖਾ ਕੇ?
ਸਿੱਧਾ
ਤਵਾ ਵੇਖੀਂ ਸ਼ੂੰ ਸ਼ੂੰ ਕਰਦਾ ਹੁਣ। ਕੀ ਹੋ ਗਿਆ? ਤੂੰ ਕਾਹਤੋਂ ਭੱਜ ਗਈ ਮਗਰ ਨੂੰ? ਹੂੰ? ਸੂ ਸੂ ਕਰਦਾ।
ਤਵਾ ਮੈਂ ਆਪਣਾ
ਮੈਂ ਧੋ ਲੈਣਾ ਤੱਤਾ ਤੱਤਾ ਤਵਾ। ਠੰਡਾ ਹੋ ਗਿਆ? ਹੂੰ? ਤੱਤਾ ਹਜੇ ਕਿ।
ਦੁਬਾਰਾ ਭਰ ਦੇ ਮੈਂ।
ਹੂੰ?
ਖਰਾਬ ਹੋ ਜਾਏਗਾ, ਦੁਬਾਰਾ ਭਰ ਦੇ।
ਕੀ ਕਰੇਂਗੀ?
ਦੁਬਾਰਾ ਭਰ ਦੇ।
ਕਿਹਨੂੰ ਪਾਉਂਦੇ? ਬਸ ਕੁਛ ਨਹੀਂ ਹੁੰਦਾ। ਮੈਨੂੰ ਪਾ ਕੌਲੀ 'ਚ, ਮੈਂ ਖਾ ਕੇ ਦਿਖਾਵਾਂ ਤੈਨੂੰ।
ਲੈ ਬਹਿ ਜਾ ਬਾਟੀ ਚ ਤੇ ਟੰਮ ਚ ਬਹਿ ਜਾ ਤੂੰ ਕੱਲ ਚ।
ਹੈਂ? ਤਾਮੇ 'ਚ ਥੋੜਾ ਬੈਠਾ ਜੂ, ਮੈਂ ਤਾਂ ਬੱਠਲ 'ਚ ਬੈਠੂੰਗਾ। ਜਾਂ ਟੱਬ ਲਿਆ। ਹੂੰ? ਜਾਂ ਟੱਬ ਹੋਵੇ। ਹੁਣ ਇਹਨਾਂ ਨੂੰ ਕੀ ਕਰ ਰਹੀ ਹੈ ਤੂੰ?
ਮੈਂ ਦੁਬਾਰਾ ਬਣਾਉਂਗਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ। ਹੁਣ ਦੁਬਾਰਾ ਇਹਨਾਂ ਦਾ ਕੀ ਬਣਾਈ? ਆਲੂ ਉਬਲੇ ਵੇ ਆ, ਤੇਲ ਇਹਨਾਂ ਨੂੰ ਚੜ੍ਹਦਾ ਹੀ ਚੜ੍ਹ ਗਿਆ। ਕੌਲੀ ਚ ਪਾ ਤੇ ਖਾਈਏ, ਉੱਤੇ ਲੱਗੇ ਸੌਸ, ਖਾਓ।
ਪਹਿਲਾਂ ਖਾ ਕੇ ਦੇਖ।
ਤੂੰ ਚੱਟ ਲੈ ਇਹਨੂੰ, ਜੀਭ ਮਾਰ ਕੇ ਆਇਆ। ਸੌਸ ਵੀ ਪਈ ਹੋਊਗੀ ਹਨਾ? ਆ ਪਈ, ਟੈ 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 ਟੈ, ਤਿੰਨ ਹੀ ਸੌਸਾਂ, ਇੱਕ ਇੱਕ ਸੌਸ ਆਊਗੀ ਸਾਰਿਆਂ ਨੂੰ।
ਹਾਂ, ਸੌਸ ਤਾਂ ਬਾਹਲੀ ਆ। ਇੱਕ ਚ ਬਾਹਲੀ ਸੌਸ ਹੁੰਦੀ ਆ।
ਮੈਨੂੰ ਪਾ ਕੌਲੀ ਚ ਟਿੱਕੀਆਂ, ਮੈਂ ਖਾ ਕੇ ਦਿਖਾਵਾਂ ਤੈਨੂੰ।
ਥਾਲ ਚ ਖਾਣਾ।
ਥਾਲ ਚ ਖਾਵਾਂ? ਫਿਰ ਤਾਂ ਮੈਂ ਸਾਰੀਆਂ ਖਾਊਂਗਾ ਥਾਲ 'ਚ।
ਨਹੀਂ।
ਮੈਨੂੰ ਇੱਕ ਆਹ ਟਿੱਕੀ ਪਾ ਦੇ ਵੱਡੀ ਵਾਲੀ, 5 ਰੁਪਈਆਂ ਦੀ ਇਹ ਦੇ ਦਿਓ।
ਹੈ ਟੱਟ ਗਈ।
ਹੂੰ, ਸਾਫ਼ ਤੇ ਟਿੱਕੀ ਰੱਖਤੀ ਆ, ਰੱਖ ਦੇ ਵੱਡੀ ਟਿੱਕੀ।
ਸਾਰਾ ਬਾਕੀ ਜਿੱਦਾਂ ਮਰਜ਼ੀ ਖਾਓ ਤੁਸੀਂ।
ਦੇਖੋ ਇਹਦੀਆਂ ਟਿੱਕੀਆਂ ਬਣਾਉਣੀਆਂ ਭੋਲੇ ਦੀਆਂ, ਐਂ ਬਣਾਉਂਦੀ ਹੈ ਇਹ ਤਾਂ। ਰੈਸਪੀ ਆ ਨਵੀਂ ਨਵੀਂ ਬਣਾਉਂਦੀ ਰਹਿੰਦੀ ਹੈ ਨਾ ਭੋਲੇ।
ਸਵਾਦ ਖਾ ਕੇ।
ਉਹ ਤਾਂ ਮੈਨੂੰ ਪਤਾ ਸਵਾਦ ਤਾਂ ਹੋਣਗੀਆਂ, ਸਵਾਦ ਨਾ ਵੀ ਹੋਣਗੀਆਂ, ਮੈਨੂੰ ਕਹਿਣਾ ਤਾਂ ਪੈਣਾ ਹੀ ਆ ਵੀ ਸਵਾਦ ਆ, ਹੈਨਾ? ਫੇਰ ਕਹੂਗੀ ਬਣਾ ਕੇ ਦਿੰਨੀ ਆ ਨਾ ਮੈਂ ਤੈਨੂੰ ਟਿੱਕੀਆਂ, ਖਾ ਪੀ ਕੇ ਵੀ ਐਂ ਕਰਦਾ ਗਾ, ਤੇਰੇ ਨਹੀਂ ਪਸੰਦ ਆਉਂਦਾ ਗਾ।
ਟੁੱਟਾ ਮਾਰੇ।
ਇਹ ਕੀ ਕਰਦੀ ਆ?
ਛੋ ਛੋ।
ਮੇਰੀਆਂ ਤਾਂ ਪਾਈ ਨੀ ਗੀ।
ਆਵੇ ਛਾਰੀਆਂ ਤੇ ਦੋ ਦੋ ਆ ਸਾਰਿਆਂ ਦੇ।
ਹਾਂ, ਤੇ ਉਹ ਮੇਰੀਆਂ।
ਆਵੇ ਤੇਰੀਆਂ।
ਮੰਮੀ ਨੂੰ ਕਿਹੜੀਆਂ ਦੇਣੀਆਂ ਇਹਨਾਂ ਚੋਂ?
ਜਿਹੜੀਆਂ ਮਰਜ਼ੀ ਦੇ।
ਆ ਮੰਮੀ ਦੀਆਂ ਦੋ ਆ, ਛੋਟੀਆਂ ਵਾਲੀਆਂ, ਮੰਮੀ ਮੋਟੀ ਨਾ ਹੋ ਜੇ ਕਿਤੇ। ਹੁਣ ਤੂੰ ਖਾਏਂਗੀ ਪਹਿਲਾਂ?
ਤੂੰ ਖਾ।
ਆ ਲੈ ਚਮਚਾ ਤੂੰ।
ਛੋ ਛੋ ਮੇਰਾ।
ਹੂੰ, ਆ ਲੈ।
ਮੈਂ ਨਹੀਂ ਲੈਣਾ ਚਮਚਾ।
ਰੱਖ ਦੇ ਚਮਚਾ ਉਹ ਉੱਥੇ।
ਤੂੰ ਤਾਂ ਰਿੱਝਣ
ਅਸੀਂ ਤਾਂ ਥਾਲ 'ਚ ਹੀ ਖਾ ਲਾਂਗੇ।
ਤੂੰ ਤਾਂ ਰਿੱਝਣ ਵੀ ਨਹੀਂ ਦਿੱਤੀਆਂ, ਉਦੋਂ ਹੀ ਆ ਗਿਆ।
ਰਿੱਝਣਾ ਕੀ ਸੀਗਾ, ਮੈਂ ਉਦੋਂ ਦਾ ਪਤਾ ਲੱਗਿਆ ਵੀ ਭੋਲੇ ਟਿੱਕੀ ਬਣਾ ਰਹੀ ਆ, ਮੈਂ ਤਾਂ ਭੱਜਿਆ ਭੱਜਿਆ ਆਇਆ। ਕਿਵੇਂ ਲੱਗੀ ਹੈਂ?
ਸਵਾਦ ਆ।
ਕੀ ਸਵਾਦ ਆ?
ਸਵਾਦ ਆ।
ਇੱਧਰ ਪਾ ਦੇ ਦੋਨੇ, ਵੀ ਨਹੀਂ ਖਾਣੀਆਂ ਤਾਂ।
ਜਾ ਜਾ।
ਹੈਂ?
ਜਾ।
ਕਿੱਥੇ?
ਟਿੱਕਿਆ ਖਾ ਲਾ।
ਟਿੱਕੀਆਂ ਖਾ ਲਾ।
ਠੀਕ ਹੈ ਦੇ।
ਟਿੱਕੀਆਂ ਮੈਂ ਖਾਣੇ, ਆਪਾਂ ਵੀ ਕਰਦੇ ਸ਼ੁਰੂ ਕੰਮ। ਮਾਂ ਕੀ ਕਰਦੀ ਆ? ਆਪਾਂ ਧਰ ਲਿਆ ਚਮਚਾ। ਟੂ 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 ਟੂ। ਕੀ ਕਰਦੀ ਨੀ ਮਾਂ?
ਉਹ ਭਾਈ ਤਾਂ ਵੀਡੀਓ ਬਣਾਉਂਦਾ ਸੀ ਜਿੱਥੇ ਉੱਥੇ ਖਾਧੀ ਅਸੀਂ ਦੋ।
ਕੀ ਕਹਿੰਦੀ?
ਉਹ ਭਾਈ ਉੱਥੇ ਬਣਾਉਂਦਾ ਸੀ ਤਵੇ ਤੇ।
ਅੱਛਾ।
ਉਹ ਮੇਰੇ ਖਾਤੀਆਂ ਨੀ।
ਲੱਤ ਲਾਤੀ ਆਪਾਂ। ਹੁਣ ਵੇਖ ਕੇ ਆਪਾਂ ਟੇਸਟ ਕਰਕੇ ਦੱਸਦੇ ਹਾਂ ਭੋਲੇ ਨੂੰ ਕਿੱਦਾਂ ਦੀਆਂ ਬਣੀਆਂ। ਹੁਣ ਆਪਾਂ ਖਾ ਕੇ ਵੇਖਦੇ ਹਾਂ ਟਿੱਕੀਆਂ ਭੋਲੇ ਦੀਆਂ ਬਣਾਈਆਂ ਹੋਈਆਂ।
ਬਹੁਤ ਸਵਾਦ ਆ, ਬਹੁਤ ਜ਼ਿਆਦਾ ਸਵਾਦ ਆ। ਇਹ ਜਦੋਂ ਆਪਾਂ ਆਲੂ ਵਾਲੇ ਸੀ ਨਾ, ਉਹਦੀ ਤੂੰ ਸਾਨੂੰ ਐ ਵੱਟ ਕੇ ਦੇ ਦਿੰਦੀ, ਵੱਟ ਕੇ ਉੱਤੇ ਸੌਸ ਲਾ ਦਿੰਦੀ, ਅਸੀਂ ਖਾ ਜਾਂਦੇ।
ਤੂੰ ਬਣਾਉਣ ਨਹੀਂ ਦਿੱਤੇ ਪਹਿਲਾਂ ਹੀ ਆ।
ਪਰ ਇਹਦਾ ਸਵਾਦ ਤਾਂ ਵੱਖਰਾ ਹੀ ਆ, ਨੂਣ ਮਿਰਚਾਂ ਪਾ ਕੇ ਹਨਾ। ਇਹ ਜਿਹਾ ਹੀ ਹੁੰਦਾ ਰੇਹੜੀਆਂ ਤੇ ਗੋਲ ਗੱਪੇ ਵਾਲੇ ਕੋਲੇ ਹਨਾ, ਭੰਨ ਕੇ ਜੇ ਦੇ ਦਿੰਦੇ ਆ ਆਪਾਂ ਨੂੰ। ਉਹ ਵੀ ਆਲੂ ਹੀ ਖਵਾਉਂਦੇ ਆ ਇਕੱਲੇ। ਠੀਕ ਬਣੀਆਂ। ਜੇ ਮੰਮੀ ਨਾ ਆਈ, ਉਹਦੇ ਨਾਲ 2 ਸਾਲ ਆ ਗਈ ਮੰਮੀ ਦੀ ਵਾਰੀ। ਮੰਮੀ ਨੇ ਤਾਂ ਇੱਕ ਵਾਰ ਚ ਹੀ ਲੰਘਾਤੀ ਗਾਂਹ ਸਾਰੀ ਟਿੱਕੀ। ਮੈਂ ਤਾਂ ਫੇਰ ਵੀ ਕੱਟ ਕੱਟ ਖਾਧੀ ਸੀਗੀ।
ਕੱਟ ਕੇ ਖਾਣ ਨੂੰ ਕੀ ਆ, ਜੱਟ ਸੌਦਾ ਆਪਣਾ।
ਸਹੀ ਆ। ਕਿਵੇਂ ਲੱਗਦੀ ਆ, ਸਵਾਦ ਲੱਗਦੀ ਆ?
ਘਰੇਲੂ। ਵਧੀਆ ਲੱਗਦਾ।
ਹੁਣ ਤਾਂ ਸਵਾਦ ਬਣ ਗਿਆ ਹਨਾ। ਜੇ ਇਹਨਾਂ 'ਚ ਮੰਨ ਲਾ ਦਹੀਂ ਦੁਹੀਂ ਦਾਲ ਦੂਲ ਪਵੇ।
ਜੇ ਮਾੜਾ ਇਹਨਾਂ ਨੂੰ ਬੇਸਣ ਲੱਗ ਜਾਂਦਾ।
ਹਾਂ।
ਹਨਾ ਨਿੱਕੀ?
ਮੈਦਾ।
ਨਿੱਕੀ ਦਾ ਪੁੱਠੇ ਕੰਮ ਸਿੱਧੇ ਹੋ ਜਾਂਦੇ ਹੁੰਦੇ ਆ।
ਮੈਦਾ ਲਾ ਕੇ ਵਧੀਆ ਹੁੰਦਾ।
ਮੈਦਾ।
ਬੇਸਣ ਲਾ ਕੇ ਬਣਾਉਂਦੇ ਹੁੰਦੇ ਆਪਾਂ ਤਾਂ।
ਹੁਣ ਤਾਂ ਕੇਰਾਂ ਦਾ ਸਵਾਦ ਆ।
ਹੂੰ। ਹੂੰ।
ਜੇ ਨਾ ਸਵਾਦ ਹੋਊਗਾ ਤਾਂ ਵੀ ਕਹਿਣਾ ਪਊਗਾ, ਫੇਰ ਗਾਂਹ ਨੂੰ ਉਹਨੇ ਬਣਾਉਣੀਆਂ।
ਫਿਰ ਗਾਂਹ ਨੂੰ ਬਣਾ ਕੇ ਨਹੀਂ ਦੇਣਾ।
ਹੈਨਾ ਹੈਨਾ, ਐਂ ਕਰਦੀ ਆ ਭੋਲੇ ਫਿਰ, ਚੀਜ਼ ਉਹ ਨਾ ਬਣਾਊਗਾ ਤਾਂ ਫਿਰ ਕਹੂਗੀ ਮੈਨੂੰ ਤਾਂ ਆਉਂਦੀ ਨਹੀਂ ਬਣਾਉਣੀ। ਆਲੂ ਟਿੱਕੀਆਂ ਦਾ ਕਿਹਨਾਂ ਮੈਂ ਬਣਾਈਆਂ ਸੀ ਉਦੋਂ ਹਨਾ, ਜਦੋਂ ਇਹ ਆਏ ਸੀਗੇ ਪਹਿਲੀ ਵਾਰ। ਰੱਜੀ ਦੇ ਕੰਮੋਂ।
ਰੱਜੀ ਦੇ ਕੰਮੋਂ ਆਈ ਸੀ। ਹੂੰ।
ਪਹਿਲਾਂ ਤਾਂ ਟੁੱਟੀ ਜੇ ਗਈਆਂ ਛੋਟੀਆਂ ਛੋਟੀਆਂ, ਫਿਰ ਜੋ ਵੱਡਾ ਪੇੜਾ ਜਿਹਾ ਸਿੱਟਿਆ ਕਰਕੇ ਐਂਡ ਤੇ, ਤੇ ਉਹ ਟੁੱਟਿਆ ਹੀ ਨਹੀਂ, ਫਿਰ ਕੱਢਤੀਆਂ ਸਾਰੀਆਂ।
ਹੂੰ।
ਕੜਾਹੀ ਚ ਬਣਾਈ ਸੀ।
ਕੜਾਹੀ 'ਚ।
ਕੜਾਹੀ ਚ ਮੈਂ ਥਾਲ ਵੀ ਸਾਫ਼ ਕਰਤਾ।
ਚੱਕ ਬਈ, ਆ ਥਾਲ ਕਰਤਾ ਵਿਹਲਾ ਮੰਮੀ ਨੇ, ਥਾਲ ਰੱਖ ਦੋ ਸਾਈਡ ਤੇ। ਭੋਲੇ ਦੀਆਂ ਟਿੱਕੀਆਂ ਵੀ ਮੁੱਕਣ ਜਾ ਰਹੀਆਂ। ਤੇ ਜੇ ਬਲੌਗ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੇ। ਤੇ ਸਾਰਿਆਂ ਨੂੰ ਬਾਏ ਬਾਏ। ਤੇ ਵੀਡੀਓ ਨੂੰ ਲਾਈਕ ਕਰਿਓ ਜੇ। ਕਹਦੇ ਮੈਂ ਵੀਡੀਓ ਨੂੰ ਲਾਈਕ ਸ਼ੇਅਰ ਕਰੋ,
ਠੀਕ ਹੈ।
ਲਾਈਕ ਸ਼ੇਅਰ ਕਰੋ ਸਾਡੀ ਵੀਡੀਓ ਨੂੰ।
ਲਾਈਕ ਸ਼ੇਅਰ ਕਰੋ ਸਾਡੀ ਵੀਡੀਓ ਨੂੰ।
ਧੰਨਵਾਦ ਸਾਰਿਆਂ ਦਾ।
ਧੰਨਵਾਦ ਬਹੁਤ ਬਹੁਤ ਤੁਹਾਡਾ।
ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। Bye bye.
Bye bye.